ਇਸ ਟਾਈਮ ਰਜਿੰਦਰਾ ਕਾਲਜ ਦੇ ਖੇਡ ਸਟੇਡੀਅਮ 'ਚ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਵੱਲੋਂ ਹਾਕੀ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀਡੀ ਅਜੇ ਗਾਂਧੀ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਬਠਿੰਡਾ ਪੁਲਿਸ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਹਾਕੀ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਡਰੱਗਸ ਦੇ ਅਗੇਂਸਟ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਅਸੀਂ ਹਾਕੀ ਟੂਰਨਾਮੈਂਟ ਇਨੋਗਰੇਟ ਕੀਤਾ ਹੈ। ਇਹਦਾ ਮੇਨ ਪਰਪਸ ਡਰੱਗਸ ਦੇ ਅਗੇਂਸਟ ਅਵੇਅਰਨੈਸ ਜਨਰੇਟ ਕਰਨਾ, ਯੂਥ ਦੀ ਫਿਜ਼ੀਕਲ ਤੇ ਮੈਂਟਲ ਹੈਲਥ ਨੂੰ ਡਿਵੈਲਪ ਕਰਨਾ ਤੇ ਓਵਰਆਲ ਜਿਹੜੀ ਹੈਗੀ ਹੈ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਉਹਨੂੰ ਹੋਰ ਜ਼ਿਆਦਾ ਸਟਰੋਂਗ ਕਰਨ ਦਾ ਹੈਗਾ। ਇਹਦੇ ਵਿੱਚ ਟੋਟਲ 8 ਟੀਮਾਂ ਪਾਰਟਿਸਿਪੇਟ ਕਰ ਰਹੀਆਂ ਨੇ। 6 ਟੀਮਾਂ ਬॉयਜ਼ ਦੀ ਹੈ, 2 ਟੀਮਾਂ ਗਰਲਸ ਦੀ ਹੈ। ਇਹਦੇ ਵਿੱਚ ਅਸੀਂ ਫਰਸਟ ਪ੍ਰਾਈਜ਼ 21,000, ਸੈਕਿੰਡ ਪ੍ਰਾਈਜ਼ 11,000 ਤੇ ਟਰੋਫੀ ਦਾ ਰੱਖਿਆ ਹੈ ਤੇ ਇਹਦਾ ਮੇਨ ਪਰਪਸ ਡਰੱਗਸ ਦੇ ਅਗੇਂਸਟ ਅਵੇਅਰਨੈਸ ਨੂੰ ਜਨਰੇਟ ਕਰਨ ਦਾ ਹੈ।
ਸਰ, ਡੇਲੀ ਕਿੰਨੇ ਮੈਚ ਹੋਣੇ ਆ ਜੀ?
ਅੱਜ ਇਹਦੇ ਵਿੱਚ 4 ਮੈਚ ਹੋਣੇ ਹੈ ਜੀ। ਕੱਲ ਇਹਦੇ ਵਿੱਚ ਜਿਹੜੇ ਬਾਕੀ 4 ਮੈਚ ਨੇ, ਉਹ ਕੱਲ ਹੋਣਗੇ। ਸੈਮੀਫਾਈਨਲ ਤੇ ਫਾਈਨਲ ਵੀ ਕੱਲ ਨੂੰ ਖੇਡੇ ਜਾਣਗੇ।
ਸਰ, ਡਰੱਗ ਦੀ ਗੱਲ ਕੀਤੀ ਹੈਗੀ ਆ ਤੁਸੀਂ, ਡਰੱਗ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਠਿੰਡਾ ਦੇ ਲੋਕਾਂ ਨੂੰ ਆਹੀ ਮੈਸੇਜ ਹੈ ਕਿ ਡਰੱਗਸ ਦੇ ਅਗੇਂਸਟ ਚਲਾਈ ਗਈ ਮੁਹਿੰਮ ਦੇ ਤਹਿਤ ਪੁਲਿਸ ਨੂੰ ਕੋਆਪਰੇਟ ਕਰੋ, ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਤੇ ਆਪਣੇ ਨੇਬਰਸ ਨੂੰ ਡਰੱਗਸ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ, ਉਹਨਾਂ ਦੇ ਬਾਰੇ ਅਵੇਅਰ ਕਰੋ ਤੇ ਇਸ ਮੁਹਿੰਮ ਦੇ ਤਹਿਤ ਸਾਡੇ ਨਾਲ ਜੁੜੋ।
ਇਹ ਸੀ ਐਸਪੀਡੀ ਅਜੇ ਗਾਂਧੀ, ਜਿਨ੍ਹਾਂ ਨੇ ਬਠਿੰਡਾ ਦੇ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਕਿ ਖੇਡਾਂ ਵੱਲ ਜੁੜ ਕੇ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਵਾਰ ਫੇਰ ਜਿਹੜਾ punjab ਰੰਗਲਾ punjab ਜਿਹੜਾ ਬਣ ਸਕਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।